ਜੋ ਜੋ ਹਾਬਿਕਾ ਮਾਮਲਾ ਹੋਇਆ ਸੀਗਾ ਪੈਲਸ ਦੇ ਵਿੱਚ ਲੜਾਈ ਹੋਈ ਸੀ ਕੋਈ ਉਹ ਗੱਲ ਕਢਿਆ ਉਹ ਦੋਸ਼ੀ ਗ੍ਰਿਫਤਾਰ ਕਰ ਲਏ ਹਾਂ ਜੀ ਹਾਂ ਜੀ ਜਗਰੂਪ ਸਿੰਘ ਗ੍ਰਿਫਤਾਰ ਹੋ ਗਿਆ ਬਾਕੀ ਸਾਡੀ ਟੀਮਾਂ ਗਈਆਂ ਹੋਈਆਂ ਨੇ ਉਹ ਉਹ ਫੇ ਵੀ ਜਲਦੀ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਕਿੰਨੇ ਦੋਸ਼ੀ ਗ੍ਰਿਫਤਾਰ ਹੋਏ ਨੇ ਜੀ ਇਕੱਲੇ ਜਗਰੂਪ ਸਿੰਘ ਹੀ ਕੀਤਾ ਇੱਕ ਫਿਲਹਾਲ ਜਗਰੂਪ ਸਿੰਘ ਹੋਇਆ ਦੋ ਦੋਸ਼ੀ ਹੋਰ ਨੇ ਉਹਨਾਂ ਲਈ ਗ੍ਰਿਫਤਾਰੀ ਲਈ ਛਾਪੇਮਾਰੀ ਸਾਡੀ ਛਾਪੇਮਾਰੀ ਕੀਤੀ ਜਾ ਰਹੀ ਹੈ ਉਹ ਟੀਮਾਂ ਸਾਡੀਆਂ ਗਈਆਂ ਹੋਈਆਂ ਨੇ ਵਕਫਾ ਇਹਨਾਂ ਨੂੰ ਕਿੱਥੋਂ ਗ੍ਰਿਫਤਾਰ ਕੀਤਾ ਗਈ ਇਹਨਾਂ ਨੂੰ ਲੋਕਲੇ ਕੀਤਾ ਇੱਕ ਮਹਿਲਾ ਕਮਿਸ਼ਨ ਵੱਲੋਂ ਵੀ ਨੋਟਿਸ ਜਾਰੀ ਕੀਤਾ ਗਿਆ ਸੀਗਾ ਤੇ ਉਹਦੇ ਤੇ ਕੀ ਕਾਰਵਾਈ ਅੱਗੇ ਰਿਪੋਰਟ ਭੇਜੀ ਆ ਉਹ ਮਹਿਲਾ ਕਮਿਸ਼ਨ ਨੂੰ ਜਾਂ ਕਿੱਦਾਂ ਆ ਹਾਂਜੀ ਉਹ ਸਾਡੇ ਡੀਐਸਪੀ ਸਾਹਿਬ ਕਰ ਰਹੇ ਨੇ ਉਹ ਕਾਰਵਾਈ ਤੇ ਭੇਜੀ ਜਾ ਇੱਕ ਮਹਿਲਾ ਦੇ ਉੱਪਰ આરોਪ ਵੀ ਲਗਾਏ ਗਏ ਨੇ ਕੁਝ ਡੀਜੇ ਵਾਲੇ ਬਲੋ ਆ ਕੇ ਵੀ ਪੁਟਰਾ ਕੀਤਾ ਗਿਆ ਇੱਕ ਮਹਿਲਾ ਦੇ ਉੱਪਰ ਐਦਾਂ ਦਾ ਹਮਲਾ ਕੀਤਾ ਗਿਆ ਕੀ ਇਹਦੇ ਤੇ ਕਾਰਵਾਈ ਕੀਤੀ ਜਾ ਰਹੀ ਹੈ ਉਹ ਇੱਥੇ ਰਾਏ ਸੀਗੇ ਬਾਹਰ ਆਪਣੀ ਕੋਈ ਵਾਈਟ ਦੇ ਕੇ ਚਲੇ ਗਏ ਨੇ ਮੇਰੇ ਕੋਲ ਉਹਨਾਂ ਦਾ ਕੋਈ ਲਿਖਤੀ ਨਹੀਂ ਆਇਆ ਹੈਗਾ